ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel sran family ਤੇ। ਤੇ ਅੱਜ ਦਾ ਬਲੌਗ ਜਿਹੜਾ ਸ਼ੁਰੂ ਕਰਨ ਲੱਗਿਆ ਜੀ, ਅੱਜ ਦੀ ਵੀਡੀਓ ਮਾਰਨਿੰਗ ਹੋ ਗਈ, ਸਵੇਰ ਦਾ ਟਾਈਮ ਆ, ਸਵੇਰ ਨਹੀਂ ਨੌ ਵੱਜ ਗਏ ਤੇ ਨੌ ਵਜੇ ਦਾ ਟਾਈਮ ਹੋ ਗਿਆ। ਤੇ ਆਪਣੇ ਜਿਹੜੇ ਕੰਮ ਕਾਰ ਨੇ ਉਹ ਚੱਲੀ ਜਾਂਦੇ ਨੇਗੇ ਨਾਲ ਦੀ ਨਾਲ। ਮੱਝਾਂ ਵਾਲਾ ਆਪਾਂ ਨਿਬੇੜਿਆ, ਇੱਧਰ ਆਪਾਂ ਕਲੀਨਿੰਗ ਕਰੀ ਜਾਂਦੇ ਆ। ਇੱਕ ਪਾਸੇ ਸਾਫ ਸਫਾਈ ਦਾ ਕੰਮ ਚੱਲੀ ਜਾਂਦਾ ਤੇ ਦੂਜੇ ਪਾਸੇ ਉਧਰ ਦੀਦੀ ਭਾਂਡੇ ਮਾਂਜ ਰਹੀ ਆ ਤੇ ਉਧਰ ਆਪਾਂ ਮੱਝਾਂ ਵਾਲਾ ਕੰਮ ਸਾਰਾ ਜਿਹੜਾ ਫਿਨਿਸ਼ ਕਰਿਆ ਏ। ਜਿਹੜੇ ਵੀ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਹੋ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਸਾਰਿਆਂ ਨੂੰ ਪਹਿਲਾਂ ਤੁਹਾਡੇ ਕੋਲੇ ਪਹੁੰਚ ਜਾਵੇ ਤੇ ਤੁਸੀਂ ਆਪਣੀ ਵੀਡੀਓ ਦੇਖ ਸਕੋ। ਵੱਧ ਤੋਂ ਵੱਧ ਚੈਨਲ ਨੂੰ ਜੀ ਸਪੋਰਟ ਕਰਿਓ ਤੇ ਚੈਨਲ ਸਬਸਕ੍ਰਾਈਬ ਕਰਿਓ ਹਨਾ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਇੱਕ ਮੈਂ ਅੱਜ ਤਰੀਕ ਹੋ ਗਈ ਹੈ ਜੀ ਇੱਕੀ ਜੂਨ ਤੇ ਇੱਕੀ ਤਰੀਕ ਦੀ ਸਵੇਰ ਦੀ ਮਾਰਨਿੰਗ ਦਾ ਟਾਈਮ ਹੋ ਗਿਆ। ਗਰਮੀ ਬਹੁਤ ਅੱਜ ਫੇਰ, ਉਹ ਤਾਂ ਵੈਸੇ ਤਾਂ ਹਵਾ ਜੀ ਚੱਲਦੀ ਸੀ ਪਰ ਹੁਣ ਪਤਾ ਨਹੀਂ ਰੁਕ ਜੇਗੀ, ਗੁੰਮ ਜਿਹਾ ਕਰਤਾ ਇੱਕੋ ਦਮ ਰੱਬ ਨੇ। ਤੇ ਗਰਮੀ ਤਾਂ ਹੁਣ ਦੇਖੋ ਪੈਣੀ ਹੋਈ ਆ ਹਨਾ, ਕਿਉਂਕਿ ਗਰਮੀ ਦਾ ਸੀਜ਼ਨ ਚੱਲੀ ਜਾਂਦਾ, ਗਰਮੀ ਦੇ ਦਿਨ ਆ ਗਏ। ਤੇ ਬਾਕੀ ਚੈਨਲ ਨੂੰ ਸਪੋਰਟ ਕਰਿਓ ਜੀ, ਜਿਹੜੇ ਭੈਣ ਭਰਾ ਸਪੋਰਟ ਕਰ ਰਹੇ ਨੇ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ ਦਿਲੋਂ। ਤੇ ਅੱਜ ਅੱਜ ਵਾਲੀ ਜਿਹੜੀ ਵੀਡੀਓ ਇੰਟਰਸਟਿੰਗ ਹੋਣ ਵਾਲੀ ਹੈ ਬਹੁਤ ਜ਼ਿਆਦਾ, ਤੇ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਐਗਜੀਬਿਸ਼ਨ ਤੇ। ਆਪਾਂ ਚੱਲਾਂਗੇ ਅੱਜ ਐਗਜੀਬਿਸ਼ਨ ਤੇ, ਤੇ ਐਗਜੀਬਿਸ਼ਨ ਕਿੰਨਾ ਦਾ ਕਿੰਨਾ ਨੇ ਕਰਵਾਇਆ ਉਹ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਪਤਾ ਲੱਗੂਗਾ। ਵੀਡੀਓ ਐਂਡ ਤੱਕ ਦੇਖਿਓ, ਸਕਿੱਪ ਨਾ ਕਰਿਓ। ਤੇ ਜੇਕਰ ਵੀਡੀਓ ਵਧੀਆ ਲੱਗੂ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਇੱਕ ਪਿਆਰਾ ਜਿਹਾ ਜ਼ਰੂਰ ਕਰ ਦਿਓ ਵੀਡੀਓ ਨੂੰ ਦੇਖ ਕੇ। ਤੇ ਆਪਾਂ ਅੱਜ ਜਾਣਾਗੇ ਐਗਜੀਬਿਸ਼ਨ ਤੇ, ਤੇ ਉਹ ਕਿੱਥੇ ਜਾਣਾ ਉਹ ਤੁਹਾਨੂੰ ਚੱਲ ਕੇ ਪਹੁੰਚ ਕੇ ਅੱਗੇ ਅੱਗੇ ਤੁਸੀਂ ਵੀਡੀਓ ਦੇ ਵਿੱਚ ਦੇਖੀ ਚੱਲਿਓ, ਤੁਹਾਨੂੰ ਪਤਾ ਲੱਗੀ ਜਾਊਗਾ ਵੀ ਆਪਾਂ ਕਿੱਥੇ ਪਹੁੰਚੇ ਹਾਂ, ਕਿਹਨੇ ਕਿਹਦੇ ਨਾਲ ਤੁਹਾਨੂੰ ਮਿਲਾਉਂਦੇ ਆਂਗੇ। ਤੇ ਚੈਨਲ ਦੇ ਨਾਲ ਬਣੇ ਰਹੋ, ਵੀਡੀਓ ਦੇ ਨਾਲ ਬਣੇ ਰਹੋ, ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਆਪਾਂ ਤੁਹਾਨੂੰ ਉੱਥੇ ਪਹੁੰਚ ਕੇ ਜਾਵਾਂਗੇ, ਜਦੋਂ ਤੁਰਾਂ ਕਰਾਂਗੇ ਤੁਹਾਨੂੰ ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਉੱਥੇ ਪਹੁੰਚ ਕੇ ਵੀ ਜਿੰਨੀ ਕੁ ਵੀਡੀਓ ਆਪਣੇ ਤੋਂ ਸ਼ੂਟ ਹੋਈ, ਸ਼ੇਅਰ ਹੋਈ, ਤੁਹਾਡੇ ਨਾਲ ਜ਼ਰੂਰ ਕਰਾਂਗੇ। ਤੇ ਬਣੇ ਰਹੋ ਜੀ ਵੀਡੀਓ ਨਾਲ, ਮਿਲਦੇ ਆ ਫਿਰ ਥੋੜੇ ਟਾਈਮ ਬਾਅਦ। ਲਓ ਜੀ, ਦੁਬਾਰਾ welcome ਆ ਤੁਹਾਡਾ ਆਪਣੇ ਵੀਡੀਓ ਤੇ। ਲਓ ਜੀ, ਆਪਾਂ ਹੋ ਗਏ ਆ ਰੈਡੀ ਤੇ ਬਣੇ ਰਹੋ ਵੀਡੀਓ ਦੇ ਨਾਲ, ਜਿੱਥੇ ਜਿੱਥੇ ਚੱਲਾਂਗੇ ਤੁਹਾਨੂੰ ਨਾਲ ਲੈ ਕੇ ਚੱਲਾਂਗੇ। ਤੇ ਸਪੈਸ਼ਲ ਵੀਡੀਓ ਭੈਣਾਂ ਵਾਸਤੇ ਆਪਾਂ ਐਗਜੀਬਿਸ਼ਨ ਤੇ ਜਾ ਰਹੇ, ਤੇ ਐਗਜੀਬਿਸ਼ਨ ਕਿੰਨਾ ਦਾ ਕਿੰਨਾ ਨੇ ਕਰਵਾਇਆ ਉਹ ਆਪਾਂ ਉੱਥੇ ਪਹੁੰਚ ਕੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਤੇ ਟਾਈਮਿੰਗ ਸੀਗੀ ਦਸ ਤੋਂ ਲੈ ਕੇ ਸੱਤ ਵਜੇ ਤੱਕ ਸ਼ਾਮ ਦੇ, ਤੇ ਹੁਣ ਪਤਾ ਨਹੀਂ ਬਾਰਾਂ, ਸਾਢੇ ਬਾਰਾਂ, ਇੱਕ ਵੱਜ ਗਿਆ ਹੋਣਾ।
ਲਓ ਜੀ, ਆਪਾਂ ਹੋ ਗਏ ਤਿਆਰ ਤੇ ਗੱਡੀ ਦੇ ਵਿੱਚ ਬਹਿ ਗਏ। ਬੰਦਾ ਆਪਣਾ ਚੇਂਜ ਹੋ ਗਿਆ। ਐਨ ਮੌਕੇ ਤੇ ਅਸੀਂ ਤੁਰਨ ਲੱਗੇ, ਗੱਡੀ 'ਚ ਬੈਠ ਗਏ ਤੇ ਸਾਡੀ ਗੱਡੀ ਦਾ ਜਿਹੜਾ ਏਸੀ ਉਹ ਚੱਲਣਿਆ ਨਹੀਂ। ਹੁਣ ਨਾ ਅਸੀਂ ਸ਼ੀਸ਼ੇ ਡਾਊਨ ਕਰੇ ਹੋਏ ਨੇ, ਆ ਦੇਖੋ, ਸ਼ੀਸ਼ੇ ਡਾਊਨ ਕਰਕੇ ਆਏ ਆ, ਪਰ ਜਾਣਾ ਸੀ ਜਿਹੜਾ ਜ਼ਰੂਰੀ ਸੀਗਾ। ਇਧਰ ਇਹਨਾਂ ਨੂੰ ਮੁੜਕਾ ਆਈ ਜਾਂਦਾ, ਇਹ ਭਿੱਜੀ ਜਾਂਦੇ ਮੁੜਕੇ, ਮੁੜਕਾ ਆਈ ਜਾਂਦਾ। ਸ਼ੀਸ਼ੇ ਡਾਊਨ, ਹਵਾ ਆਉਂਦੀ ਆ ਪਰ ਉਹ ਗੱਲ ਨਹੀਂ ਹੈਗੀ ਜਿਹੜੀ ਏਸੀ ਵਾਲੀ ਹੁੰਦੀ ਆ।
ਤਾਂ ਹਵਾ ਆਉਂਦੀ ਹੁਣ ਤਾਂ ਦੇਖ।
ਚਲ ਕੋਈ ਨਹੀਂ, ਆਪਾਂ ਕਿਉਂਕਿ ਹੁਣ ਨਾ ਦੁਪਹਿਰਾ ਹੋ ਰਿਹਾ, ਗਰਮੀ ਇਸ ਕਰਕੇ ਵੀ ਬਹੁਤ ਜ਼ਿਆਦਾ ਹੋ ਰਹੀ ਹੈਗੀ ਤੇ ਹਾਂ, ਹਵਾ ਜਿਹੜੀ ਗਰਮ ਆ ਰਹੀ ਹੈ ਬਾਹਰੋਂ। ਚਲੋ ਕੋਈ ਗੱਲ ਨਹੀਂ, ਇਹ ਵੀ ਟਾਈਮ ਜਿਹੜਾ ਜ਼ਰੂਰੀ ਹੁੰਦਾ ਦੇਖਣਾ, ਸਾਰੇ ਟਾਈਮ ਹੀ ਦੇਖਣੇ ਜ਼ਰੂਰੀ ਹੁੰਦੇ ਨੇ। ਤੇ ਆਪਾਂ ਇਹ ਸਿੱਧਾ ਰੋਡ ਰੋਡ ਜਾਵਾਂਗੇ, ਪਿੰਡਾਂ ਵਿੱਚ ਦੇ ਨਹੀਂ ਜਾਂਦੇ। ਆਪਾਂ ਪਹੁੰਚਣਾ ਜਿਹੜਾ ਹੈਗਾ ਮਾਨਸਾ, ਤੇ ਮਾਨਸਾ ਪਹੁੰਚਣਾ ਤੇ ਉੱਥੇ ਜਿਹੜਾ ਐਗਜੀਬਿਸ਼ਨ ਆ ਉਹ ਉੱਥੇ ਜਾਣਾ ਆਪਾਂ ਮਾਨਸਾ ਵਾਲੇ ਤੇ। ਬਾਕੀ ਵੀਡੀਓ ਜਿਹੜੀ ਸਪੈਸ਼ਲ ਭੈਣਾਂ ਲਈ ਇੰਟਰਸਟਿੰਗ ਹੋਣ ਵਾਲੀ ਆ, ਤੇ ਬਾਕੀ ਦੇਖਦੇ ਆ ਵੀ ਹੋਰ ਕਿਹੜੇ ਕਿਹੜੇ ਫੇਮਸ ਜਿਹੜੇ ਯੂਟਿਊਬਰ ਨੇ ਜਾਂ ਆਪਣੇ ਇੰਸਟਾਗ੍ਰਾਮ ਯੂਟਿਊਬਰ ਇਨਫਲੂਐਂਸਰ ਨੇ, ਸਾਰੇ ਜਿਹੜੇ ਵੀ ਆਉਣਗੇ ਸਾਰਿਆਂ ਨਾਲ ਤੁਹਾਨੂੰ ਮਿਲਾਵਾਂਗੇ ਤੇ ਵੀਡੀਓ ਨਾਲ ਬਣੇ ਰਹੋ। ਤੇ ਹੁਣ ਆਪਾਂ ਇਹ ਬੁਢਲਾਡਾ ਬੁਢਲਾਡੇ ਵਾਲਾ ਰੋਡ ਆ ਜਿਹੜਾ ਬੈਕ ਰੋਡ ਆ ਇਹ ਬੁਢਲਾਡੇ ਵਾਲਾ। ਵੈਸੇ ਆਪਾਂ ਉੱਧਰ ਪਿੰਡਾਂ ਵਿੱਚ ਦੀ ਵੀ ਜਾ ਸਕਦੇ ਸੀ, ਪਰ ਆਪਾਂ ਰੋਡ ਰੋਡ ਪਾਈਏ ਗੱਡੀ, ਕਿਉਂਕਿ ਨਾ ਸ਼ੀਸ਼ੇ ਇੱਧਰ ਤਾਂ ਖੁੱਲਿਆਂ ਨਾਲ ਵੀ ਚੱਲ ਜਾਂਦਾ ਕੰਮ, ਉੱਧਰ ਪਿੰਡਾਂ ਦੇ ਵਿੱਚ ਗਰਦਾ ਮਿੱਟੀ ਘੱਟਾ ਹੁੰਦਾ ਜ਼ਿਆਦਾ ਤੇ ਸ਼ੀਸ਼ੇ ਖੁੱਲਿਆਂ ਨਾਲ ਚੱਲਣਾ ਨਹੀਂ ਸੀ। ਬਾਕੀ ਵਧੀਆ ਰਸਤਾ ਗਾ, ਰੋਡ ਰੋਡ ਜਾਊਗਾ ਕਰਕੇ ਫਿਰ ਆਪਾਂ ਇੱਧਰ ਦੀ ਰੋਡ ਰੋਡ ਜਾਂਦੇ ਆ। ਇੱਧਰ ਦੀ ਚੁੰਨੀ ਲੈ ਰੱਖੀ ਆ, ਠੰਡ ਲੱਗਦੀ ਆ,
ਤੱਤੀ ਹਵਾ ਲੱਗਦੀ ਹੈ।
ਤੱਤੀ ਹਵਾ ਲੱਗੀ ਜਾਂਦੀ ਆ। ਮੂਡ ਖਰਾਬ ਹੋ ਗਿਆ ਸੀ, ਜਿੰਨਾ ਵਧੀਆ ਐ ਵੀ ਛੇ ਛੇ ਤੇ ਕੰਮ ਨਿਬੇੜਿਆ ਉੱਠ ਕੇ ਵੀ ਅੱਜ ਜਾਣਾ, ਛੇ ਛੇ ਦੀ ਰੈਡੀ ਹੋਈਆਂ ਨਾ, ਵੀ ਇੱਕ ਮਿੰਟ ਵੀ ਨਹੀਂ ਖੜੀਆਂ ਹੈਗੀਆਂ ਵੀ ਜਾਣ ਕਰਕੇ ਵੀ ਲੇਟ ਨਾ ਹੋ ਜਾਈਏ ਜਾਂ ਕਿਵੇਂ ਹੈ ਨਾ, ਉਹੀ ਕੰਮ ਹੋ ਗਿਆ ਪਤਾ ਨਹੀਂ। ਐਨ ਮੌਕੇ ਤੇ ਆ ਕੇ ਜਦੋਂ ਬਹਿ ਗਈਆਂ ਗੱਡੀ ਦੇ ਵਿੱਚ ਤੇ ਗੱਡੀ ਦਾ ਏਸੀ ਜਿਹੜਾ ਚੱਲਣੋਂ ਹਟ ਗਿਆ। ਸਾਡਾ ਮੁੰਡਾ ਕਹਿੰਦਾ ਵੀ ਮੈਂ ਲੈ ਕੇ ਨਹੀਂ ਜਾਂਦਾ ਜਿੰਨ ਚਿਰ ਏਸੀ ਨਹੀਂ ਚੱਲਦਾ ਗੱਡੀ ਦਾ ਗਰਮੀ 'ਚ, ਤੇ ਫਿਰ ਇਹਨਾਂ ਨੂੰ ਤਿਆਰ ਕਰਿਆ, ਚੱਲ ਵਿਚਾਰੇ ਤਿਆਰ ਹੋ ਗਏ। Thank you,
ਕੋਈ ਗੱਲ ਨੀ।
thank you. ਕਿਉਂਕਿ ਨਾ ਅਸੀਂ ਜਾਣਾ ਚਾਹੁੰਦੇ ਸੀ, ਜ਼ਰੂਰੀ ਸੀ ਜਾਣਾ, ਦੇਖਣਾ ਸੀ ਐਗਜੀਬਿਸ਼ਨ। ਤੇ ਬਾਕੀ ਐਗਜੀਬਿਸ਼ਨ ਦੇਖਣਾ ਵੀ ਜ਼ਰੂਰੀ ਸੀ, ਜਿਹੜੇ ਉੱਥੇ ਵੀ ਆਪਣੇ ਯੂਟਿਊਬਰ ਆਏ ਨੇ ਭੈਣ ਭਰਾ ਨਾ, ਚਲੋ ਉਹਨਾਂ ਨੂੰ ਵੀ ਮਿਲਣਾ ਜ਼ਰੂਰੀ ਸੀਗਾ। ਮੇਨ ਸੀਗਾ ਜਿਹੜਾ ਉਹਨਾਂ ਨੂੰ ਮਿਲਣਾ ਸੀਗਾ ਸਾਡੇ ਲਈ। ਤੇ ਬਾਕੀ ਹਨਾ ਇੱਕ ਦੂਜੇ ਨਾਲ ਮਿਲ ਕੇ ਹੀ ਪਤਾ ਹੁੰਦਾ ਅੱਗੇ ਵੀ ਪਤਾ ਲੱਗਦਾ ਜਾਂ ਨਾ ਆਪਣੇ ਵੀ ਵਾਧਾ ਗਾ ਆਪਣੇ ਜਿਹੜੇ ਸੋਸ਼ਲ ਮੀਡੀਆ ਤੇ ਕੰਮ ਕਰਦੇ ਨੇ ਸਾਰੇ, ਤਾਂ ਕਰਕੇ ਵੀ ਜਾਣਾ ਜ਼ਰੂਰੀ ਸੀਗਾ। ਤੇ ਬਣੇ ਰਹੋ ਜੀ।
ਉਹ ਤਾਂ ਸਿਰ ਬੰਨੀ ਬੈਠੀ ਆ ਮਹਾਤਮਾ ਬੁੱਧ ਵਾਂਗੂ ਸਿਰ 'ਚ।
ਹਵਾ ਲੱਗ ਉਹ ਪੈਂਦੀ ਹੈ।
ਤੱਤੀ ਹਵਾ ਤੁਹਾਨੂੰ ਤਾਂ ਨੀ ਲੱਗਦੀ?
ਨਾ।
ਲਓ ਜੀ, ਆਪਾਂ ਆਪਣੀ ਲੋਕੇਸ਼ਨ ਤੇ ਪਹੁੰਚਣ ਵਾਲੇ ਆ, ਬਸ ਥੋੜਾ ਜਿਹਾ ਦੂਰ ਆ। ਲਓ ਜੀ, ਆਪਾਂ ਆਪਣੀ ਲੋਕੇਸ਼ਨ ਤੇ ਪਹੁੰਚ ਗਏ। ਇਹ ਆਪਾਂ ਇੱਥੇ ਪਹੁੰਚਣਾ ਸੀ ਇੱਥੇ।
ਲਓ ਜੀ, ਆਪਾਂ ਚੱਲੇ ਤੇ ਤੁਹਾਨੂੰ ਫੋਨ ਕਰ ਲਾਂਗੇ।
ਬੁੜੀਆਂ ਆਈ
ਲਓ ਜੀ, ਆਪਾਂ ਇੱਥੇ ਪਹੁੰਚਣਾ ਸੀਗਾ। ਹਰਦੀਪ ਕੌਰ ਧਾਲੀਵਾਲ ਭੈਣ ਦਾ ਐਗਜੀਬਿਸ਼ਨ ਜਿਹੜਾ ਇੱਥੇ ਕਰਵਾਇਆ ਹੋਇਆ ਸੀ। ਠੀਕ ਨੀ
ਕਿਹੜੀ ਸੀ
ਉਹੀ।
ਹਾਂ।
ਹੂੰ
ਹਾਂ,
ਹੂੰ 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 ਆ ਬਲਾਡੇ ਵਾਲੇ ਨੇ ਆ ਉਸ।
ਹਾਂ।
ਚੱਲ ਆ ਚੱਲੀਏ।
ਫੇਮਸ ਵੀ ਹੋਈ ਪਈ ਆ, ਨਹੀਂ ਆਊ ਪਰ ਆਊਗਾ ਤੁਹਾਡੇ ਤੁਹਾਡੇ ਸਾਡੇ ਤਾਂ ਨਹੀਂ ਆਉਣਾ। ਮੈਂ ਮੈਨੂੰ ਮਾਨਸਾ ਦਾ ਐਗਜ਼ੈਕਟ ਲੋਕੇਸ਼ਨ ਨਹੀਂ ਪਤਾ ਸੀ, ਮੈਂ ਵੀਡੀਓ 'ਚ ਬੋਲਤਾ ਕੈਂਚੀਆਂ ਤੋਂ ਬਰਨਾਲਾ ਰੋਡ। ਮੈਨੂੰ ਓਨਰ ਕਹਿੰਦਾ ਕਹਿੰਦਾ ਗਲਤ ਬੋਲਤਾ ਜੀ ਤੁਸੀਂ। ਹਾਂ, ਨੀਂਦ ਨਹੀਂ ਆਈ। ਮੈਂ ਕਿਹਾ ਲੋਕੇਸ਼ਨ ਗਲਤ ਦੱਸੀ, ਕੀ ਆਈ ਮਿਸਗਾਈਡ ਕਰੀ ਗਏ ਸਾਨੂੰ ਤਾਂ ਬਰਨਾਲਾ ਨਹੀਂ ਇਹ। ਫਿਰ ਅਸੀਂ ਆਉਂਦਿਆਂ ਨੇ ਬੜੇ ਕਿ ਬਰਨਾਲਾ ਲਿਖਿਆ ਤਾਂ ਹੈਗਾ ਵੀ ਬਰਨਾਲਾ ਰੋਡ ਆ, ਪਰ ਕੈਂਚੀਆਂ ਤੇ ਤਿੰਨ ਗੋਲੀਆਂ ਲੱਗੀ। ਮੈਂ ਕਿਹਾ ਇੰਨਾ ਕੁ ਤਾਂ ਲੋਕ ਸਾਡੇ ਜਾਣਦੇ ਹੀ ਨਹੀਂ, ਫਿਰ ਮੈਨੂੰ ਨਹੀਂ ਆ ਜਾਣਗੇ। ਬਾਕੀ ਇਹ ਪੁਰਾਣਾ ਬਹੁਤ ਹੈ, ਜਾਣ।
ਤੇ ਗੁੰਜਲ ਜੀ ਕਿੱਥੇ ਹੈ? ਉਹਦੀ ਰੀਲ ਬਣਾਉਂਗੀ ਮੈਂ ਤਾਂ ਦੇਖੀ ਸੀ। ਲਓ ਜੀ, ਆਪਾਂ ਪਹੁੰਚ ਗਏ ਐਗਜੀਬਿਸ਼ਨ ਤੇ। ਹਰਦੀਪ ਕੌਰ ਧਾਲੀਵਾਲ ਭੈਣ ਦਾ ਐਗਜੀਬਿਸ਼ਨ ਆ ਜਿਹੜਾ। ਆਪਾਂ ਤੁਹਾਨੂੰ ਅੰਦਰ ਲੈ ਕੇ ਜਾਂਦੇ ਆ। ਬਹੁਤ ਸੋਹਣਾ ਪ੍ਰਬੰਧ ਕਰਿਆ ਹੋਇਆ ਹੈ। ਦੇਖੋ ਜੀ, ਬਹੁਤ ਸਾਰੀ ਕੱਪੜਿਆਂ ਦੀ ਵੈਰਾਈਟੀ ਹੈਗੀ ਇੱਥੇ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਿੱਥੋਂ ਆਓਗੇ?
ਅਸੀਂ ਰਤੀਏ ਤੋਂ ਜੀ, ਹਰਿਆਣੇ।
ਹਰਿਆਣੇ ਤੋਂ ਆਏ ਹੋ, ਰਤੀਏ ਚ।
ਵਰਕਾ ਲੈ
ਆਹ ਕੱਪੜਾ ਦੇਖੀ।
ਹਾਂਜੀ, ਇਹ ਕਾਟਨ।
ਲਓ ਜੀ, ਹਰਦੀਪ ਕੌਰ ਧਾਲੀਵਾਲ ਭੈਣ ਨੇ ਜਿਹੜੇ ਫੇਮਸ ਨੇ ਇੰਸਟਾਗ੍ਰਾਮ ਤੇ, ਉਹਨਾਂ ਦੇ ਐਗਜੀਬਿਸ਼ਨ ਇਹ ਸਾਰਾ ਕਰਿਆ ਹੋਇਆ ਹੈਗਾ ਤੇ ਬਹੁਤ ਸਾਰੇ ਬੁਟੀਕਾਂ ਵਾਲੇ, ਬਹੁਤ ਸਾਰੇ ਆਪਦੇ ਪੇਜਾਂ ਵਾਲੇ ਆ ਰਹੇ ਨੇ ਇੱਥੇ ਕੱਪੜਾ ਲੈ ਕੇ ਆਪਦਾ ਆਪਦਾ। ਦੇਖਣਾ ਤਾਂ ਨਹੀਂ ਉਧਰੋਂ ਕੁਝ? ਦੇਖ ਦੇਖ ਲਾ ਅੱਗੇ। ਵੀਰ ਜੀ, ਸਾਈਡ ਦਿਓ। Thank you. ਲਓ ਜੀ, ਕੱਪੜੇ ਬਹੁਤ ਸੋਹਣੇ ਸੋਹਣੇ ਨੇ। ਇਹ ਕੀ ਕੱਪੜਾ ਗਾ? ਆ ਉਹਦਾ ਪਿਆ ਬਰਬਰੀ।
ਵਰਕ ਹੈ, ਦੁਪੱਟਾ ਵੀ ਹੈ।
ਆ ਕੀ ਹੈ?
ਕਾਟਨ ਆ।
ਇਹਦਾ ਕੀ ਪ੍ਰਾਈਸ ਆ?
ਹਾਂਜੀ, ਆਰੀ ਵਰਕ ਹੈ ਜੀ ਇਹ ਤੋਂ।
ਇਹਦਾ ਕੀ ਪ੍ਰਾਈਸ ਆ ਆਪਣੇ?
ਅਸੀਂ ਦੋ ਹਜ਼ਾਰ ਨੱਬੇ ਹੈ ਜੀ, ਆਰੀ ਦਾ ਵਰਕ ਵੀ ਹੈ।
With dupatta?
ਇਹ ਟੀਸਟਾ ਦਾ ਹੈ ਜੀ।
With dupatta?
ਨਹੀਂ, ਵਿਦਆਊਟ ਦੁਪੱਟਾ, ਟੀਸਟਾ ਦਾ ਬ੍ਰਾਂਡ ਹੈ ਜੀ।
Without dupatta, ਓਕੇ.
ਠੀਕ ਹੈ ਨਾ, ਔਰਗੈਂਜ਼ਾ।
ਹਾਂ, ਔਰਗੈਂਜ਼ਾ।
ਪਾਰਟੀ ਵੇਅਰ ਪਏ
ਓਕੇ।
ਜਿੱਦਾਂ ਆਸੂ
ਇੱਧਰ ਪਏ ਨੇ ਪਾਰਟੀ ਵੇਅਰ।
ਫਿਟਨ ਆ, ਡੋਰੀ ਵਰਕ ਹੈ।
ਇਹ ਕੀ ਸੀ? ਉਹ ਵੀ ਬਰਬਰੀ?
ਆ ਵੀ ਬਰਬਰੀ ਹੈ।
ਹਾਂਜੀ, ਇਹ ਬਰਬਰੀ ਤੇ ਉੱਪਰ ਥ੍ਰੈਡ।
ਇਹਦਾ ਕੀ ਰੇਟ ਹੈ ਜੀ?
ਇਹਦਾ ਰੇਟ ਬੱਤੀ ਸੌ ਨੱਬੇ ਹੈ ਜੀ। ਇਹ ਬਾਟਮ, ਹਾਂਜੀ, ਦੁਪੱਟੇ ਤੇ ਵੀ ਪੇਂਟ ਹੈ, ਬਾਟਮ ਤੇ ਵੀ ਪੇਂਟ ਹੈ।
ਵਿਦ ਦੁਪੱਟਾ?
ਆ ਬਾਦਲ ਹੈ ਜੀ, ਆ ਹੈਂਡ ਹੈ, ਆ ਮਸਲੀਨ ਦਾ ਹੈ ਜੀ, ਟਾਈ ਡਾਈ ਆ ਜਰੀ
ਹੂੰ।
ਘਟਾ ਨਹੀਂ ਵਰਕ।
ਓਕੇ, thank you ਜੀ। ਹੈ ਗਰਮੀ ਲੱਗੀ ਹੈ?
ਤੇ ਇਹ ਤਾਂ ਖਾਲੀ ਪੀਸ ਵਧੀਆ ਨੇ। ਆ ਦੇਖ ਦੇਖ ਲੈ, ਪ੍ਰਿੰਟ ਨੇ ਸਾਰੇ।
ਦੇਖਣਾ, ਦੇਖ, ਚੱਲ ਦੇਖ ਲਓ। ਆਹ ਵਾਲਾ ਵੀ ਪ੍ਰਾਈਸ
ਹੂੰ।
ਆ ਵੀ ਐਗਜੀਬਿਸ਼ਨ ਆ ਗਈ।
ਜੁੱਤੀਆਂ ਨਾਲ। ਉਹਦਾ ਬੈਨਰ ਸਾਡੇ ਪੈਰਾਂ ਨੂੰ ਫਿਰਦਾ ਸੀ, ਐ ਨਹੀਂ ਪਤਾ ਕਿੱਥੇ। ਆ ਤਾਂ ਬਾਟਮ ਆਂਦੀ ਵੀ। ਇਹ ਨਹੀਂ ਮੈਂ ਕਹਿੰਦਾ ਲਾਨੀ ਵੀ।
ਵਿੱਚ ਚੱਲੀਏ ਵਿੱਚ।
ਆ ਰਾਜ
ਹਾਂ, ਤੁਸੀਂ ਕਿੱਥੋਂ ਹੋ ਜੀ?
ਬਾਟਮ ਪਾਈ ਫਿਰਦੀ ਸੀ ਨਾ। ਇਹ ਤਾਂ
ਕਿੱਥੋਂ?
ਬਹਿਮਣ ਕੌਰ ਸਿੰਘ ਤੋਂ ਜੀ।
ਉਹ ਕਿੱਥੇ ਗਾ?
ਇਹ ਤਲਵੰਡੀ ਸਾਬੋ ਦੇ ਨਾਲ।
ਅੱਛਾ, ਤਲਵੰਡੀ ਸਾਬੋ।
ਇਹ ਇਹ ਨਹੀਂ, ਕਾਟਨ ਕਿੱਥੇ ਆ?
ਕਾਟਨ।
ਪਿੱਛੇ ਕੀ?
ਇਹ ਕੀ ਫੈਬਰਿਕ ਆ?
ਇਹ ਸ਼ਿਮਰ ਆ ਜੀ। ਕਾਟਨ ਪਈ ਹੈ।
ਵਿਚਾਲੇ ਜੀ ਹੋਈਏ, ਵਿਚਾਲੇ ਜੀ।
ਚਲ, ਇੱਧਰ ਵੀ ਹੈ। ਇਹ ਤੇ ਜ਼ਿਆਦਾ
ਇਹ ਕੀ ਸੂਟ ਆ?
ਕੱਪੜਾ ਵੀ ਇਹ ਕੁਛ ਹੈ ਸੋਹਣਾ। ਆ ਤਾਂ ਹੈ ਵੀ।
ਇਹ ਉਹੀ ਨਹੀਂ ਹੈਗਾ ਵੀ ਜਿਹੜਾ, ਹਾਂ ਨਾ, ਜਿਹੜਾ ਆਪਣੇ ਕੋਲ ਸੀ ਉਹਦੇ ਨਾਲ ਦਾ ਨਹੀਂ।
ਜਿਹੜਾ ਰਾਜਵਿੰਦਰ।
ਕੀ ਪ੍ਰਾਈਸ ਇਹਦਾ ਪੁੱਛੀ?
ਨਹੀਂ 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 ਨਹੀਂ।
ਇਹਦਾ ਪ੍ਰਾਈਸ, ਇਹਦੇ ਨਾਲ ਦਾ ਪਿੱਛੇ ਇੱਕ ਹੋਰ ਵੀ ਪਿਆ ਗਾ। ਹਾਂ, ਇਹਦਾ ਪ੍ਰਾਈਸ ਬਾਈ ਸੌ ਪੰਜਾਹ।
ਬਾਈ
ਉਹ ਰੈੱਡ ਪਿਆ ਗਾ, ਉਹ ਚਿਕਨ ਦੀ ਸਲਵਾਰ ਨਾਲ। ਹਾਂ, ਇਹ ਕੀ ਹੈਗਾ?
ਕਾਟਨ ਹੈ।
ਪੰਦਰਾਂ ਸੌ ਪੰਜਾਹ।
ਦੀਦੀ, ਦੋ ਬਾਈ ਸੌ ਪੰਜਾਹ, ਇੱਕ
ਹੂੰ, ਆਹ ਵਾਲੇ ਦੇਖ ਲਓ,
ਦੋ ਪਏ ਆ ਪਏ ਸਾਰੇ। ਸਾਰੇ ਤਿੰਨੇ ਇਕੱਠੇ।
ਸੂਟ ਵੀ ਵੇਖ, ਸੋਹਣੀ ਕਢਾਈ ਦੇ ਸਾਰੇ।
ਦੇਖ ਫਿਰ।
ਕਿੰਨੇ ਸੋਹਣੇ
ਹਾਂ, ਬਰਬਰੀ ਆ, ਬਰਬਰੀ ਆ, ਬਰਬਰੀ ਹਾਂ।
ਇਹ ਵਾਲਾ। ਹਾਂ, ਇੱਕ ਉਹ ਦੇਖੀ, ਉਹ ਗ੍ਰੀਨ ਜੀ ਚੁੰਨੀ ਟਾਈ ਡਾਈ।
ਬਰਬਰੀ। ਉਧਰ ਦੀ ਦੇਖ ਲੈ, ਇੱਧਰ ਦੀ, ਇੱਧਰ ਦੀ।
ਨਹੀਂ ਨਹੀਂ ਨਹੀਂ। ਆ ਕਾਟਨ ਦੇ।
ਆ ਵੀ ਕਾਟਨ ਦਾ।
ਆ ਕਾਟਨ ਹੈ।
ਹੂੰ, ਆ ਵੀ ਕਾਟਨ।
ਪੱਟਿਆਂ ਨਾਲ।
ਆ ਵਾਲਾ ਕੀ ਆ? ਬਰਬਰੀ।
ਉਹ ਆ ਹੋਰ ਹੀ ਹੈ।
ਬਰਬਰੀ ਹੈ।
ਚਨੂਨ ਹੈ।
ਬਰਬਰੀ ਹੈ।
ਬਰਬਰੀ ਹੈ, ਚਨੂਨ ਜੀ ਵਾਂਗੂ ਹਨਾ।
ਹਾਂ, ਆ ਦੇ ਬਰਬਰੀ ਆ।
ਬਰਬਰੀ ਆ ਸਾਰਾ।
ਬਰਬਰੀ ਆ। ਆਹ ਵੀ ਕਾਟਨ ਦੇ ਸੂਟ ਸਾਢੇ ਪੰਜ ਪੰਜ ਸੌ ਦੇ।
ਇਹ ਉਹੀ ਨੀ ਸਰਪਲਸ ਕਾਟਨ ਹੁੰਦੇ ਜਿਹੜੀ।
ਸਾਡੇ ਦੇਖੀ ਕੱਢ ਕੇ ਕੱਪੜਾ।
ਉਹੀ ਹੈ ਸਰਪਲਸ ਕਾਟਨ। ਇਹ ਤਾਂ ਉਹੀ ਨੀ ਜਿਹੜੀ ਆਪਾਂ ਸਰਪਲਸ ਕਾਟਨ ਹਨਾ।
ਹੂੰ ਹੂੰ ਆ ਕਿੱਦਾਂ ਆਹ ਵਾਲਾ?
ਇਹ ਸਾਰੀ ਕਾਟਨ
ਇੱਕ ਆ ਪਿਆ ਗਾ।
ਪੱਟੇ ਨਾਲ ਹੋਣਾ।
ਪੱਟੇ ਨਾਲ।
ਹਾਂ ਸ਼ਾਇਦ। ਕੱਢ ਕੇ ਦੇਖੋ।
ਖੋਲ ਕੇ ਦੇਖ।
ਹਾਂ, ਮਸਲੀਨ ਹੈ।
ਤੁਸੀਂ ਕਿੱਥੋਂ ਹੋ ਦੀਦੀ?
ਅਸੀਂ ਸੂਹੇ ਰੰਗ ਬੁਟੀਕ ਮਾਨਸਾ।
ਮਾਨਸਾ ਤੋਂ।
ਮਸਲੀਨ ਹੈ।
ਹੂੰ। ਪ੍ਰਾਈਜ਼ ਤੇ ਲਿਖਿਆ ਹੋਊਗਾ। ਆਹ ਸੀਗਾ ਇੱਕ ਕਲਰ ਇਹਦੇ ਵਿੱਚ।
ਕਲਰ ਜੇ ਸੋਹਣੇ ਆ ਹਨਾ।
ਆ ਬਾਰਾਂ ਸੌ ਦਾ।
ਇਹ ਤੇ
ਬਾਰਾਂ ਸੌ ਦਾ।
ਇਹਦੇ ਤੇ ਰੇਟ ਹੀ
ਆ ਸੀ ਉਹਨੇ ਦੀ ਹੋਊ।
ਆ ਸੇ ਮੁੰਡਾ ਦਿੰਦਾ ਨਹੀਂ।
ਪੰਦਰਾਂ ਸੌ ਪੰਜਾਹ।
ਦੁਪੱਟੇ ਨਾਲ ਹੋਰ ਇਸ ਤਰ੍ਹਾਂ।
ਉਹ ਦੇਖੀ ਹੈ ਕਿਤੇ।
ਆ ਤਾਂ ਹੈ ਵਿੱਚ ਨੇ। ਕੌਣ ਕੌਣ ਕੌਣ?
ਉਹ ਸੂਟ ਦੇਖਦੀ ਫਿਰਦੀ ਹੈ, ਪੀਲੇ ਸੂਟ ਵਾਲੀ।
ਉਹ ਹੱਸੀ ਜਾਂਦੀ ਸੀ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਹੋ ਤੁਸੀਂ?
ਹਾਂ, ਮੈਂ ਦੇਖੀ ਹੈ ਇਹ
ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ? ਐਨੀ ਦੂਰੋਂ ਆਏ ਹੋ?
ਤੁਹਾਨੂੰ ਮਿਲਣ ਆਏ ਆ।
ਆ
ਬਰਬਰੀ ਹੈ ਨਾ ਇਹ।
ਹੈ
ਇਹ ਸ਼ਰਟਾਂ ਨੇ ਕੱਲੀਆਂ ਬਰਬਰੀ?
ਨਹੀਂ, ਨਾਲ ਬਾਟਮ ਆ ਨਾ।
ਦੀਦੀ, ਆ ਦੇਖੀ, ਆ ਵਾਲਾ,
ਆਹ ਵਾਲੀ ਹੂੰ।
ਹਾਂ, ਖਿੱਲਰ ਖੁੱਲਰ ਗਏ, ਥੱਕ ਗਏ।
ਆ ਸੂਟ ਦਾ ਕੀ ਪ੍ਰਾਈਸ ਸਿਸਟਰ?
ਨੌ ਸੌ ਦਾ।
ਨੌ ਸੌ ਦਾ।
ਕਾਟਨ ਦੁਪੱਟਾ।
ਓਕੇ।
ਤੁਸੀਂ?
ਅਸੀਂ ਬੋਹਾ ਬੁਢਲਾਡਾ, ਇੱਥੇ ਨਾਲ ਹੀ ਮਾਨਸਾ ਦੇ।
ਅੱਛਾ।
ਤੁਹਾਡੀ ਅੱਖਾਂ ਬਹੁਤ ਸੋਹਣੀਆਂ ਨੇ।
ਬਾਬੇ ਨੇ ਦਿੱਤੀਆਂ।
ਸਹੀ ਗੱਲ ਆ।
ਸੱਚੀ?
ਸੱਚੀ।
ਹੂੰ, ਕਰਦੇ ਪ੍ਰਮੋਸ਼ਨ ਫਿਰ।
ਹਾਏ ਹਾਏ, ਤੈਂ ਕੈਸਾ ਕਰ ਦਾਂਗੇ। ਅਸੀਂ ਲੇਟ ਹੋ ਗਏ, ਹੁਣ ਕਰਕੇ ਜਾਵਾਂਗੇ।
ਹੂੰ।
ਅਸੀਂ ਪਹਿਲਾਂ ਚੱਕਰ ਲਾਏ।
ਤੁਸੀਂ ਭੱਜ ਜਾਣਾ।
ਨਹੀਂ, ਤੁਹਾਡੀ ਸੌ, ਅਸੀਂ ਇਹੋ ਜਿਹੇ ਬੰਦੇ ਨਹੀਂ ਹੈਗੇ, ਇਹੋ ਜਿਹੇ ਬੰਦੇ ਨਹੀਂ, ਇਹੋ ਜਿਹੇ ਬੰਦੇ ਨਹੀਂ ਹੈਗੇ ਅਸੀਂ।
ਮੈਨੂੰ ਮਾਰੋਗੇ।
ਹੋਈ ਸੇਲ? ਆਉਣ ਦਾ ਫਾਇਦਾ ਹੋਇਆ ਏਡੀ ਦੂਰ?
ਵਧੀਆ, ਬਾਬੇ ਦੀ ਕਿਰਪਾ ਨਾ, ਮੇਰੇ ਘਰ ਵਾਲਾ ਨਾਲ ਸਪੋਰਟਰ ਮੇਰਾ।
ਕੱਲੇ ਆਏ ਹੋ? ਕੱਲੇ? ਅੱਛਾ ਅੱਛਾ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਭੈਣੇ, ਬਹੁਤ ਵਧੀਆ ਗੱਲ ਆ।
ਨਹੀਂ ਤੇ ਤੁਸੀਂ ਲੇਟ ਕਾਹ ਤੋਂ ਹੋ ਗਏ?
ਹਜ਼ਾਰਾਂ।
ਪੰਜਾਹ ਸੱਠ ਆ ਬਸ। ਨਿਆਰਾ ਫਿਰਦਾ ਨਾ।
ਇਹ ਤੁਹਾਡੇ ਹਸਬੈਂਡ ਨੇ? ਹਾਏ।
ਕਿਹੜਾ ਘਰ ਵਾਲਾ ਵਹੁਟੀ ਨੂੰ ਸੂਟ ਲਿਆ ਕੇ ਦਿੰਦਾ ਈ?
ਹੈ।
ਕੋਈ ਉਹ ਘਰ ਵਾਲਾ ਲਿਆ ਕੇ ਦਿੰਦਾ ਵਹੁਟੀ ਨੂੰ ਸੂਟ? ਤੁਹਾਡੇ ਘਰ ਵਾਲੇ ਨੇ ਲਿਆ ਕੇ ਦਿੱਤਾ ਵਹੁਟੀ ਤੁਹਾਨੂੰ ਸੂਟ?
ਨਹੀਂ, ਵਧੀਆ ਹੈ ਨਾ।
ਹੂੰ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਹੋ ਜੀ ਤੁਸੀਂ?
ਝੰਡੂ ਦਾ।
ਕਿੱਥੋਂ?
ਝੰਡੂ ਦਾ।
ਝੰਡੂਕਿਆਂ ਤੋਂ?
ਹਾਂਜੀ।
ਫਿਰ ਤਾਂ ਸਾਡੇ ਨੇੜੇ ਦੇ ਹੋ।
ਅੱਛਾ ਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਬੋਹਾ। ਮੈਂ ਤੁਹਾਡੀ ਸ਼ਾਇਦ ਵੀਡੀਓ ਵੀ ਦੇਖੀ ਹੋਈ ਆ।
ਹਾਂ ਹਾਂ, ਦੇਖਿਓ ਜੀ।
ਹਾਂ, ਠੀਕ ਆ। ਤੁਸੀਂ ਹਾਂ ਝੰਡੂਕਿਆਂ ਤੋਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਉਹ ਕਿੰਨੀ ਪਿਆਰੀ ਹੈ ਉਹ।
ਹਾਂ, ਬੜੀ ਨਾਈਸ ਆ ਵਿਚਾਰੀ। ਸਤਿ ਸ਼੍ਰੀ ਅਕਾਲ ਵੀਰੇ, ਤੁਸੀਂ ਕਿੱਥੋਂ ਹੋਗੇ? ਝਰੀਰ ਤੋਂ, ਠੀਕ। ਤੁਸੀਂ ਖੁਦ ਲਾਈ ਹੈ, ਤੁਹਾਡੀ ਵਾਈਫ ਨੇ? ਅੱਛਾ, ਠੀਕ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੱਥੋਂ ਆਏ ਹੋ?
ਪਟਿਆਲਾ ਤੋਂ ਜੀ, ਪਾਤੜਾਂ।
ਪਟਿਆਲਾ ਤੋਂ। ਫਾਇਦਾ ਹੋਇਆ ਕੋਈ ਆਉਣ ਦਾ? ਨਹੀਂ। ਪਟਿਆਲੇ ਵਾਲੇ ਤਾਂ ਇੰਨੇ ਫੇਮਸ ਹੁੰਦੇ ਆ ਕੱਪੜੇ ਲਈ।
ਨਹੀਂ ਫੇਮਸ ਹੁੰਦੇ, ਬਟ ਏਰੀਆ ਨਹੀਂ ਸੂਟ ਕੀਤਾ।
ਏਰੀਆ ਨਹੀਂ ਸ਼ੂਟ ਕੀਤਾ ਸ਼ਾਇਦ, ਫਰਕ ਮਾਨਸਾ ਏਰੀਆ ਦਾ ਫਰਕ ਹੈਗਾ, ਪਰ ਅਸੀਂ ਵੀ ਮਾਨਸਾ ਵਾਲਿਆਂ ਮਾੜਾ ਨਹੀਂ ਕਹਿੰਦੇ, ਪਰ ਚੁਆਇਸ ਦਾ ਫਰਕ ਹੈਗਾ। ਹਾਂਜੀ, ਚਲੋ ਪ੍ਰਮਾਤਮਾ ਮਿਹਰ ਕਰੂਗਾ, ਹਜੇ ਤਾਂ ਸੱਤ ਵਜੇ ਤੱਕ ਟਾਈਮ ਹੈਗਾ।
ਇੱਧਰ ਆਰਟੀਫਿਸ਼ਲ ਜਵੈਲਰੀ ਵੀ ਆ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੀਰੇ, ਕਿੱਥੋਂ ਆਏ ਹੋ? ਕਿੱਥੋਂ? ਸੁਣਿਆ ਨਹੀਂ।
ਸੰਗਰੀਆ, ਰਾਜਸਥਾਨ ਤੋਂ।
ਸੰਗਰੀਆ, ਰਾਜਸਥਾਨ ਤੋਂ। ਅੱਛਾ, ਤੁਹਾਡਾ ਵਾਈਫ, ਤੁਹਾਡੇ ਵਾਈਫ ਆਏ ਨੇ ਨਾਲ? ਅੱਛਾ, ਠੀਕ। ਰਾਜਸਥਾਨ ਤੋਂ ਆਏ ਹੋ?
ਹਾਂਜੀ ਦੀਦੀ, ਰਾਜਸਥਾਨ ਤੋਂ ਆਏ ਹਾਂ।
ਅੱਛਾ, ਹੋਇਆ ਕੋਈ ਸੇਲ ਕੁਛ?
ਹਾਂਜੀ ਦੀਦੀ, ਬਹੁਤ ਬਹੁਤ ਬੜੀਆ।
ਵਧੀਆ ਮਿਲ ਰਿਹਾ? ਚਲੋ ਜੀ, ਵਧੀਆ ਗੱਲ ਆ।
ਘੱਟ ਗਏ।
ਤੁਸੀਂ ਪਹਿਲਾਂ ਵੀ ਆਉਂਦੇ ਹੋਗੇ?
ਹਾਂਜੀ।
ਇਹ ਪਹਿਲਾਂ ਭੈਣ ਨੇ ਕਰਿਆ ਸੀ?
ਬਠਿੰਡਾ ਲਗਾਈ ਸੀ ਦੀਦੀ।
ਉੱਥੇ ਆਏ ਸੀ?
ਹਾਂਜੀ ਦੀਦੀ, ਆਏ ਸੀ।
ਵਧੀਆ ਰਿਸਪੌਂਸ ਮਿਲਿਆ?
ਜੀ ਬੜੀਆ ਸੀ, ਇੱਥੇ ਬੜੀਆ ਜੀ।
ਤੁਸੀਂ ਉੱਥੇ ਕੰਮ ਕਰਦੇ ਹੋ? ਅਹ ਰਾਜਸਥਾਨ ਕੰਮ ਕਰ, ਸ਼ਾਪ ਆ ਤੁਹਾਡੀ?
ਰਾਜਸਥਾਨ, ਹਾਂਜੀ। ਹਾਂਜੀ, ਫਤਿਹ ਬੁਟੀਕ।
ਅੱਛਾ ਅੱਛਾ ਅੱਛਾ। ਐਗਜੀਬਿਸ਼ਨ ਦੇ ਵਿੱਚ ਜਿਹੜਾ ਆਰਟੀ ਆਰਟੀਫਿਸ਼ੀਅਲ ਜੁਐਲਰੀ ਵੀ ਹੈਗੀ ਆ ਸਾਰੀ।
ਸੈੱਟ ਵੀ ਨੇ ਨਾਲ।
ਸਾਰੇ, ਹਾਂ, ਸੈੱਟ ਵਗੈਰਾ ਵੀ ਨੇਗੇ। ਚੱਲਣਾ ਕਿ ਦੇਖਦੀ ਹਾਂ ਯਾਰ।
ਸਾਰੇ।
ਆਹ ਸੀਗੇ ਇੱਧਰ, ਉਹ ਪਏ ਨੇ ਕਾਟਨ ਦੇ।
ਹੈ।
ਉਧਰ ਦੇਖਣਾ, ਉਧਰ ਦੇਖਣਾ ਕਿ ਨਹੀਂ? ਅੰਦਰ ਨਹੀਂ, ਚੱਲ ਫਿਰ ਇੱਧਰ। ਉਹ ਚੱਲ ਰਹੀ ਉਹ ਪੀਲੇ ਸੂਟ ਵਾਲੀ ਆਂਟੀ ਕੋਲੇ। ਆਹ ਦੇਖਿਓ, ਜਾਰਜੱਟ ਦੇ।
ਫਰਕ।
ਹੂੰ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ, ਅਬੋਹਰ ਤੋਂ।
ਅਬੋਹਰ ਤੋਂ।
ਹਾਂਜੀ।
ਕਿਵੇਂ ਚੱਲ ਰਿਹਾ ਕੰਮ?
ਵਧੀਆ ਚੱਲ ਰਿਹਾ।
ਵਧੀਆ ਚੱਲ ਰਿਹਾ, ਚਲੋ ਵਧੀਆ। ਪਹਿਲਾਂ We exhibition join ਕੀਤਾ ਤੁਸੀਂ, ਬਠਿੰਡੇ ਵਾਲਾ ਵੀ?
Thank you. ਨਹੀਂ ਜੀ, ਨਹੀਂ ਜੀ।
ਇੱਥੇ ਆਏ ਹੋ। ਕੀ ਪ੍ਰਾਈਸ ਹੈ ਸਿਸਟਰ ਇਹਨਾਂ ਸੂਟਾਂ ਦਾ?
ਇਹਨਾਂ ਦਾ ਤੇਤੀ ਸੌ।
ਓਕੇ, ਵਿਦ ਦੁਪੱਟਾ?
ਨਹੀਂ, ਇਹ ਸ਼ਰਟਸ ਨੇ।
ਕੱਲੀਆਂ ਸਰ? ਅੱਛਾ।
ਹਾਂਜੀ ਹਾਂਜੀ ਹਾਂਜੀ। ਕਿੰਨੇ ਦਾ ਸ਼ਰਟ?
ਇਹ ਸਾਰਾ ਜਾਰਜੱਟ ਆ? ਇਹ ਮਸ਼ਲੀਨ ਆ ਗਈ?
ਹਾਂਜੀ ਹਾਂਜੀ।
ਸੋਹਣਾ ਕੰਮ ਆ ਤੁਹਾਡਾ।
ਆਰੀ ਵਰਕ ਲੱਗਦਾ।
ਹੂੰ।
ਤੇਤੀ ਸੌ ਦੀ ਸ਼ਰਟ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਤੁਸੀਂ?
ਮਾਨਸਾ ਤੋਂ।
ਮਾਨਸਾ ਤੋਂ, ਠੀਕ। ਕੀ ਨਾਮ ਆ ਤੁਹਾਡੇ ਬੁਟੀਕ ਦਾ?
ਆਪਣਾ ਸੁਰਿੰਦਰ ਕੌਰ, ਕਿਰਪਾਲ ਕੌਰ।
ਅੱਛਾ, ਹੋਇਆ ਕੁਛ ਸੇਲ?
ਹਾਂਜੀ, ਵਧੀਆ। ਇਹਦਾ ਆਹ ਸੂਟ ਦਾ ਪ੍ਰਾਈਸ ਕੀ ਹੈ? ਲਿਖਿਆ ਹੋਇਆ ਮੇਰੇ ਕੋਲ ਲਿਖਿਆ ਨਹੀਂ ਲੱਗੀ ਹਜ਼ਾਰ।
ਆ ਵਾਲੀ ਸੂਟ। ਕੀ ਪ੍ਰਾਈਸ ਹੈ ਇਹਨਾਂ ਦਾ?
ਇਹ ਹਜ਼ਾਰ ਰੁਪਏ ਕਾਟਨ ਸੂਟ।
ਵਿਦਆਊਟ ਦੁਪੱਟਾ?
ਵਿਦ ਦੁਪੱਟਾ ਹੀ।
ਵਿਦ ਦੁਪੱਟਾ ਚ ਕਾਟਨ ਦਾ ਦੁਪੱਟਾ।
ਹਾਂਜੀ ਹਾਂਜੀ।
ਹਜ਼ਾਰ ਰੁਪਏ ਦਾ।
ਦੀਦੀ, ਇਹ ਕੀ ਰੇਟ ਆ? ਇਹਦੇ ਲਿਖਿਆ ਪ੍ਰਾਈਸ ਨਹੀਂ ਹੈਗਾ। ਇਹ ਵੀ ਕਾਟਨ
ਹੂੰ, ਪ੍ਰਿੰਟ ਸੋਹਣੀ ਹੈ ਨਾ, ਪ੍ਰਿੰਟ ਸੋਹਣਾ। ਆ ਪਿੰਕ ਦੇਖੀ।
ਆ ਨੌ ਸੌ ਆਹ ਹਜ਼ਾਰ ਰੁਪਏ ਦਾ ਜੀ।
ਵੀ ਇਹਦਾ ਕੱਪੜਾ ਨਾ, ਇਹਦਾ ਕੱਪੜਾ ਹੈ ਨਾ।
ਹੈ।
ਤੁਸੀਂ ਅਹ, ਬਰਨਾਲੇ ਕੋਲ ਸੰਘੇੜਾ, ਉੱਥੋਂ ਹੀ ਹੋ?
ਨਹੀਂ ਨਹੀਂ, ਉਹ ਸਾਡਾ ਸੰਘੇੜਾ ਗੋਤ ਹੈ ਪਹਿਲਾਂ, ਮਤਲਬ ਸਾਡੇ ਦਾਦਾ ਜੀ ਹੋਰ
ਸਾਡਾ ਪੁਰਾਣਾ ਪਿੰਡ ਆ ਜੀ ਉਹ।
ਮੈਂ ਤਾਂ ਵੀਰੇ ਤੈਨੂੰ ਸਮਝ ਬੈਠੀ ਹਾਂ, ਮੈਂ ਕਿਤੇ ਤੁਸੀਂ ਬਰਨਾਲੇ ਕੋਲ ਸੰਘੇੜੇ ਦੇ ਹੋ।
ਪੁਰਾਣਾ ਪਿੰਡ ਹੈ ਜੀ ਉਹ।
ਨਹੀਂ ਨਹੀਂ, ਸਾਡਾ ਪੁਰਾਣਾ ਪਿੰਡ ਆ
ਨਹੀਂ ਨਹੀਂ, ਉਹ ਸਾਡਾ ਪੁਰਾਣਾ ਪਿੰਡ ਹੈ ਜੀ।
ਹੁਣ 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 ਕਿੱਥੇ?
ਮਤਲਬ ਕਿ ਸਾਡੇ ਹੁਣ ਅਸੀਂ ਮਾਨਸਾ ਦੇ ਵਿੱਚ ਰਹਿੰਦੇ ਹਾਂ।
ਹੁਣ ਡੇਲੂ।
ਉਰੇ ਲੋਕਲ?
ਹਾਂਜੀ
ਹਾਂ ਹਾਂ, ਡੇਲੂਆਣਾ ਪਿੰਡ ਪੈ ਜਾਂਦਾ।
ਅੱਛਾ।
ਹਾਂ, ਸਾਡਾ ਮਤਲਬ ਕਿ ਪੁਰਾਣਾ ਪਿੰਡ ਤੁਹਾਡਾ, ਤੁਸੀਂ ਕਿਹੜੇ ਤੋਂ?
ਨਹੀਂ ਵੀਰੇ, ਅਸੀਂ ਉਹ ਮੈਂ ਪੇਕੇ ਉਧਰ ਨੇ ਬਰਨਾਲੇ ਕੋਲ
ਦੀਦੀ
ਹਾਂਜੀ
ਮਹਿਲ ਕਲਾਂ ਤੋਂ,
ਆਇਓ।
ਹਾਂਜੀ ਹਾਂਜੀ।
ਜਸਵੰਤ ਸਿੰਘ ਵਾਲਾ।
ਅੱਛਾ ਅੱਛਾ।
ਮੈਂ ਤਾਂ ਕਹਿੰਦੀ ਹਾਂ ਅਸੀਂ ਸੰਘੇੜੇ ਤੋਂ ਨੇ।
ਸਾਡਾ ਸਰਨੇਮ ਵੀ ਸੰਘੇੜਾ, ਸਾਡਾ ਵੀ ਪੁਰਾਣਾ ਪਿੰਡ ਵੀ ਸੰਘੇੜਾ।
ਮੈਂ ਤਾਂ ਹੀ ਕਿਹਾ, ਮੈਂ ਸ਼- ਮੈਂ ਦੀਦੀ ਨੂੰ ਕਿਹਾ, ਮੈਂ ਕਿਹਾ ਸੰਘੇੜੇ ਤੋਂ ਨੇਗੇ।
ਅੱਛਾ ਅੱਛਾ, ਹਾਂ, ਨਹੀਂ, ਅਸੀਂ ਸੰਘੇੜਾ, ਬਹੁਤ ਜਾਣਿਆਂ ਨੂੰ ਕਨਫਿਊਜ਼ਨ ਹੋਈ ਕਿਉਂਕਿ ਸਾਡਾ ਗੋਤ ਹੈ ਨਾ ਸੰਘੇੜਾ, ਤਾਂ ਕਨਫਿਊਜ਼ਨ ਹੋ ਜਾਂਦਾ।
ਉਹ ਕਿਉਂਕਿ ਸੰਘੇੜਾ ਫੇਮਸ ਆ ਨਾ, ਤਾਂ ਵੀ ਐ ਲੱਗਦਾ ਵੀ ਹਾਂ।
ਹਾਂਜੀ ਹਾਂਜੀ ਹਾਂਜੀ। ਹੋਰ ਚਲੋ ਠੀਕ ਹੈ।
ਕਰ ਲਈ ਸ਼ਾਪਿੰਗ?
ਹਾਂਜੀ ਹਾਂਜੀ, ਬਸ ਲਾਈ ਜਾਂਦੇ ਸੀ, ਬੁਟੀਕਾਂ ਵਾਲੇ ਕਹਿੰਦੇ ਤੁਸੀਂ ਆ ਜਾਓ ਸਾਡੀ ਬੁਟੀਕ ਤੇ ਆ ਜਾਓ।
ਹਾਂ ਠੀਕ ਹੈ, ਤੁਸੀਂ ਫੇਮਸ ਹੋ ਤਾਂ ਕਰਕੇ। ਚਲੋ ਠੀਕ ਹੈ, ਠੀਕ ਹੈ ਵੀਰੇ, ਧੰਨਵਾਦ।
ਹਾਂਜੀ, ਠੀਕ ਹੈ।
ਹੂੰ ਹਾਂ। ਹੂੰ।